ਵਪਾਰ ਨੀ ਸੇਵਾ, ਵਪਾਰ ਨੀ ਸੇਵਾ। ਹਰ ਆਈਟਮ ਬਾਜ਼ਾਰ ਨਾਲੋਂ ਸਸਤਾ ਰੇਟ, ਵਧੀਆ ਕੁਆਲਿਟੀ ਦੀ। ਹਰ ਆਈਟਮ ਬਾਜ਼ਾਰ ਨਾਲੋਂ ਸਸਤਾ ਰੇਟ, ਵਧੀਆ ਕੁਆਲਿਟੀ ਦੀ। ਮਿਓਰ ਦਾ ਛੱਤ ਵਾਲਾ ਪੱਖਾ ਸਿਰਫ 1000 ਰੁਪਏ ਦੇ ਵਿੱਚ। ਫਰਾਟਾ ਪੱਖਾ ਸਿਰਫ 1500 ਰੁਪਏ ਦੇ ਵਿੱਚ। 32 ਇੰਚ LED 6500 ਰੁਪਏ ਦੇ ਵਿੱਚ। 42 ਇੰਚ LED 10,500 ਰੁਪਏ ਦੇ ਵਿੱਚ। 43 ਇੰਚ LED 12,000 ਰੁਪਏ ਦੇ ਵਿੱਚ। 15 ਇੰਚੀ ਕੂਲਰ ਸਿਰਫ 6500 ਰੁਪਏ ਦੇ ਵਿੱਚ। 18 ਇੰਚੀ ਕੂਲਰ ਸਿਰਫ 8000 ਦੇ ਰੁਪਏ ਦੇ ਵਿੱਚ। 9 ਵਾਟ ਦੇ LED bulb 500 ਰੁਪਏ ਦੇ 8 ਪੀਸ। ਡਿਸ਼ ਟੀਵੀ ਦਾ ਜ਼ਿੰਕ ਬਾਕਸ 1600 ਰੁਪਏ 'ਚ, 4 ਸਾਲ ਫ੍ਰੀ। ਤੇ ਹੋਮ ਲਾਈਟ ਦੀ 6 ਵੋਲਟ ਦੀ ਬੈਟਰੀ ਸਿਰਫ 600 ਰੁਪਏ ਦੇ ਵਿੱਚ। ਹੋਮ ਲਾਈਟ ਦੀ ਮਾਡਲ 22 22 ਬੈਟਰੀ ਸਿਰਫ 400 ਰੁਪਏ ਦੇ ਵਿੱਚ। ਇੰਡਕਸ਼ਨ ਚੁੱਲ੍ਹਾ, ਕੰਡੈਂਸਰ, ਹਰ ਪ੍ਰਕਾਰ ਦੇ ਫਰ, ਹਰ ਪ੍ਰਕਾਰ ਦੇ ਕੰਡੈਂਸਰ ਤੇ ਕੂਲਰ ਦਾ cooler pump, cooler pump ਤੇ ਹੋਰ ਹਰ ਪ੍ਰਕਾਰ ਦੀਆਂ ਜੀ ਆਈਟਮਾਂ ਲੈਣ ਲਈ ਸੰਪਰਕ ਕਰੋ 99156 87453। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਗਿਆਨੀ ਸਾਈਕਲ ਦੇ ਪੁਰਾਣੀਆਂ ਕਚਹਿਰੀਆਂ, ਬੱਸ ਸਟੈਂਡ ਰੋਡ ਚੁੰਗੀ ਵਾਲੀ ਗਲੀ, ਬੱਸ ਸਟੈਂਡ ਰੋਡ ਘੁਮਿਆਰਾਂ ਵਾਲੀ ਗਲੀ ਵਿੱਚ, ਡਾਕਟਰ ਅੰਬੇਦਕਰ ਬੁੱਤ ਦੇ ਬਿਲਕੁਲ ਪਿਛਲੇ ਪਾਸੇ ਘੁਮਿਆਰਾਂ ਵਾਲੀ ਗਲੀ ਵਿੱਚ ਮਾਨ ਇਲੈਕਟ੍ਰੋ ਬੁਢਲਾਡਾ। ਯਾਦ ਰੱਖੋ, ਮਾਨ ਇਲੈਕਟ੍ਰੋਨਿਕਸ ਬੁਢਲਾਡਾ।